ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਦੇ ਥਾਣਾ ਕਲਾਨੌਰ ਅਦੀਨੋਂ ਦੇ ਪਿੰਡ ਸ਼ੇਖ ਅਮੀਰ ਤੋਂ ਆ ਰਹੀ ਹੈ ਜਿੱਥੇ ਵਿਧਵਾ ਮਾਂ ਦੇ ਪੁੱਤ ਦੀ ਕੈਨੇਡਾ ਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ ਇਸ ਕਾਰਨ ਵਿਧਵਾ ਮਾਂ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਹੈ ਇੱਕ ਸਾਲ ਪਹਿਲਾਂ ਹੀ ਕਰਜ਼ਾ ਚੁੱਕ ਕੇ ਪੁੱਤ ਨੂੰ ਚੰਗੇ ਭਵਿੱਖ ਲਈ ਕੈਨੇਡਾ ਭੇਜਿਆ ਸੀ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਂ ਸਰਬਜੀਤ ਕੌਰ ਅਤੇ ਪਰਿਵਾਰਿਕ ਮੈਂਬਰ ਹਰਜਿੰਦਰ ਸਿੰਘ ਨੇ ਦੱਸਿਆ ਕਿ ਸਤਿੰਦਰ ਸਿੰਘ ਜਿਸ ਦੀ ਉਮਰ 23 ਸਾਲ ਹੈ ਇੱਕ ਸਾਲ ਪਹਿਲਾਂ 5 ਅਪ੍ਰੈਲ 2023 ਨੂੰ ਚੰਗੇ ਭੁੱਖ ਦੇ ਲਈ ਵਿੰਡਸਰ 온ਟਾਰੀਓ ਕੈਨੇਡਾ ਗਿਆ ਸੀ ਸਤਿੰਦਰ ਸਿੰਘ ਹਰ ਰੋਜ਼ ਸਵੇਰੇ ਆਪਣੀ ਮਾਂ ਨੂੰ ਫੋਨ ਕਰਦਾ ਸੀ ਪਰ ਹੁਣ ਜਦੋਂ ਫੋਨ ਨਹੀਂ ਆਇਆ ਤਾਂ ਮਾਤਾ ਸਰਬਜੀਤ ਕੌਰ ਨੇ ਕਈ ਵਾਰ ਫੋਨ ਕੀਤਾ ਪਰ ਕਿਸੇ ਨੇ ਫੋਨ ਨਹੀਂ ਚੁੱਕਿਆ ਇਸ ਤੋਂ ਬਾਅਦ ਇੱਕ ਹੋਰ ਨੌਜਵਾਨ ਨੇ ਫੋਨ ਤੇ ਦੱਸਿਆ ਕਿ ਸਤਿੰਦਰ ਸਿੰਘ ਦੀ ਦਿਲ ਦਾ ਦੌਰਾ ਪੈਣਾ ਮੌਤ ਹੋ ਗਈ ਹੈ ਤੇਜਵੀਨ ਨੇ ਦੱਸਿਆ ਕਿ ਉਸ ਦਾ ਪ੍ਰਾਗ ਗੁਰਦਾਸ ਮਾਡਰਨ ਸੀਨੀਅਰ ਸੈਕੰਡਰੀ ਸਕੂਲ ਲਖਨਕਲਾਂ ਤੋਂ ਕੰਪਿਊਟਰ ਡਿਪਲੋਮਾ ਕਰਕੇ ਕੈਨੇਡਾ ਚਲਾ ਗਿਆ ਸੀ ਇੱਥੇ ਦੱਸ ਦਈਏ ਕਿ ਮ੍ਰਿਤਕ ਸਤਿੰਦਰ ਸਿੰਘ ਦੇ ਪਿਤਾ ਦੀ ਕਰੀਬ 5 ਸਾਲ ਪਹਿਲਾਂ ਮੌਤ ਹੋ ਗਈ ਸੀ ਤੇ ਉਹ ਆਪਣੀ ਮਾਂ ਦੀ ਮਦਦ ਦੇ ਨਾਲ ਪੜ੍ਹਾਈ ਕਰ ਰਿਹਾ ਸੀ ਸਤਿੰਦਰ ਸਿੰਘ ਦੀ ਮੌਤ ਤੋਂ ਬਾਅਦ ਪਿੰਡ ਵਿੱਚ ਸ਼ੋਕ ਦੀ ਲਹਿਰ ਹੈ ਉਹਨਾਂ ਦੱਸਿਆ ਕਿ ਸਤਿੰਦਰ ਸਿੰਘ ਦੇ ਕੋਲ ਸਿਰਫ ਇੱਕ ਕਿੱਲਾ ਹੀ ਜ਼ਮੀਨ ਹੈ ਔਰ ਰੋਜੀ ਰੋਟੀ ਕਮਾਉਣ ਦੇ ਲਈ ਉਹ ਵਿਦੇਸ਼ ਗਿਆ ਸੀ ਪਰਿਵਾਰਿਕ ਮੈਂਬਰਾਂ ਨੇ ਪੰਜਾਬ ਸਰਕਾਰ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਵਿੱਚ ਰਹਿੰਦੇ ਪੰਜਾਬੀ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਮਦਦ ਕੀਤੀ ਜਾਏ ਔਰ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਿਆ ਜਾਵੇ ਮੇਰਾ ਬੇਟਾ 12 ਵਜੇ ਇਸ ਵਿੱਚ ਗਿਆ ਹੈ ਸਾਡੇ ਪਾਪਾ ਦੀ ਡੈਥ ਹੋ ਗਈ ਛੋਟਾ ਹੀ ਜਦੋਂ ਦੇ ਪਾਪਾ ਦੀ ਤਾਂ ਅੱਜ ਤੋਂ ਵੀ ਬੜੀ ਮੁਸ਼ਕਲ ਹੈ ਕਿ ਕਿ ਲਾ ਜਣੀ ਨੇ ਮੈਂ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਪਾਲ ਲਿਆ ਫਿਰ ਮੁਰਤੇ ਭੜਾਇਆ ਬਹੁਤ ਮੁਸਕਰ ਵੇੜਾ ਅਗੇ ਬਾਹਰ ਭੇਜਿਆ ਕਰਜਾ ਖਰਜ ਚੁੱਕ ਕੇ ਮੈਂ ਬਾਹਰ ਭੇਜਿਆ ਮੇਰਾ ਪੁੱਤ ਬਾਹਰ ਗਿਆ ਉੱਥੇ ਪੜਨ ਵਾਸਤੇ ਅਜੇ 1 ਸਾਲ ਨਹੀਂ ਹੋਇਆ ਘੱਟੇ ਕਿੰਨਾ ਅਜੇ ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆ ਕੀ ਹੋ ਗਿਆ ਸੁੱਤਿਆ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲਾਂ ਗੱਲ ਕੀਤੀ ਮੈਂ ਨਾਲ ਸ਼ਨੀਵਾਰ ਉਸ ਦਿਨ ਬਹੁਤ ਸੋਹਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਕਾਲ ਕਰਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਹ ਤਾਂ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨੂੰ ਮੇਰੀ ਗਰੀਬ ਬਣੀ ਦੀ ਮਦਦ ਕਰੋ ਮੇਰਾ ਪਤਾ ਜੀ ਇੱਥੇ ਹੋਰ ਵੀ ਮੇਰੀ ਕਿਰਪਾ ਖੰਮਾ ਦੇ ਤੋ ਕਰੋ ਜੋ ਵੀ ਕਰ ਸਕਦੇ ਜੇ ਕਿੰਨਾ ਚਿਰ ਹੋ ਗਏ ਅਜੇ 11 ਕ ਮਹੀਨੇ ਹੋ ਗਏ 15ਵੇਂ ਮਹੀਨੇ ਨੂੰ ਆ ਮਸਾਲ 2 ਤਰੀਕ ਨੂੰ ਕੁਝ ਕੋਈ ਨੂੰ ਕੁਝ ਪਤਾ ਲੱਗਾ ਉਥੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਾਰਾ ਪਾਣਾ ਬਾਬਿਆ ਕਿਸ ਨੇ ਦੱਸਿਆ ਹੋਵੇ ਫੋਨ ਤੇ ਉਹ ਨਹੀਂ ਇਹ ਗੱਲ ਗਈ ਆ ਆਪਣੀ ਬਿਊਟੀ ਤੋਂ ਆਇਆ ਇਹ 11 ਵਜੇ ਰੋਟੀ ਖਾ ਕੇ ਉਹ ਸੁੱਤਾ ਹੈ ਰਾਜਮਾ ਪਿਆਗੇ ਸਵੇਰੇ ਸਬਜ਼ੀ ਬਣਾਉਣੀ ਆ ਬਾਅਦ ਵਿੱਚ ਸੁੱਤਿਆ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆ ਟਹਿ ਗੋ ਉਹ ਤੇ ਕੰਮ ਪਤਾ ਨਹੀਂ ਕਿੱਥੇ ਕਿੱਥੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਹੈ ਕੰਮ ਉਥੇ ਇਨਾਲ ਹੋਰ ਵੀ ਕੰਮ ਕਰਦਾ ਏ ਉਹ। ਇਹ ਮੇਰਾ ਪੁੱਤ ਬੜਾ ਬੀਬਾ ਨਾਲ ਪੜਾਈ ਵੀ ਕਰਦਾ ਏ ਮੇਰਾ ਪੁੱਤ। ਕਮਰੇ ਦੇ ਵਿੱਚ ਕਿਆ ਕਰੇ ਜੇ ਕਦ ਬਾਹਰ। ਕਮਰੇ 'ਚ ਰਾਤ ਸੁੱਤੇ ਆਇਆ ਹੋ ਗਿਆ। ਚੰਗਾ ਭਲਾ ਆਇਆ ਸੋ ਖਮ ਤੋਂ। ਆਪਣੇ ਆਣ ਕੇ ਰੋਟੀ ਖਾਦੀ ਆ 11 ਵਜੇ ਕਹਿੰਦੇ ਸੁੱਤਾ ਵਾ। ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ 'ਚ ਚੱਗ ਵਗਣ ਏ ਵੀ ਮੇਰੇ ਪੁੱਤ ਤੇ। ਮੈਂ ਸਵੇਰੇ ਫੋਨ ਲਾਵਾਂ ਮੇਰੇ ਪੁੱਤੀ ਨੇ ਫੋਨ ਨਹੀਂ ਚੁੱਕਿਆ। ਮੈਨੂੰ ਫੋਨ ਲਾਈ ਗਈ ਫਿਰ ਉਥੋਂ ਕੇ ਹੁਣ ਘਰੇ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਸਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਆ ਇਦਾਂ ਹੋਇਆ ਬਣਾ 11 ਵਜੇ ਆਣ ਕੇ ਰੋਟੀ ਖਾਧੀ ਆ ਰੋਟੀ ਖਾ ਕੇ ਤੇ ਸੁੱਤਾ ਵਾ ਤੇ ਉਹ ਤੇ ਵੀ ਸਬਜੀ ਸਾਰੇ ਬਣਾਉਣ ਵਾਸਤੇ ਰਾਜਮਾ ਭੇਗਿਆ ਜਾ ਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਮਨਾਂ ਵਿੱਚ ਰਈ ਵੇਖਿਆ ਜਦੋਂ ਮੈਂ ਫੋਨ ਕਰਨ ਲਈਏ ਜਦੋਂ ਫੋਨ ਨਹੀਂ ਆਨੇ ਚੁੱਕਿਆ ਮੇਰੀ ਗਰੀਬਣੀ ਦੀ ਮਦਦ ਕਰੀ ਜਾਏ ਮੇਰਾ ਬੱਚਾ ਹੀ ਆਜੇ ਹੋਰ ਵੀ ਮੇਰੀ ਹਲਫ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਆ ਮੇਰਾ ਕੋਈ ਆਸਰਾ ਨਹੀਂ ਰਿਆ ਮੇਰਾ ਪੁੱਤ ਹੀ ਕੋਈ ਕੁਮਰਾ ਪੁੱਤ ਹੀ ਹੋ ਵੀ ਚਲ ਗਿਆ ਮੇਰਾ ਪੁੱਤ ਚਲ ਗਿਆ ਬੰਦ ਨਹੀਂ ਤੇ ਉਹਦੇ ਪਾਪਾ ਵੀ ਨਹੀਂ 2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੀ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਵਿੱਚ ਚਾਚੇ ਦੀ ਹੋ ਗਈ ਬਾਅਦ ਚ ਉਹ ਤੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਜੋਗਾਂ ਦੀ ਮਾਤਾ ਦੇ ਦਾਦੀ ਦਾ ਉਹਨਾਂ ਦੀ ਬਾਤ ਹੋ ਗਈ 1 ਸਾਲ ਨਹੀਂ ਹੋਇਆ 1.5 ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਗਰੇਨ ਚ ਲੁੰਦਾ ਸੀ ਉਹ ਅੰਬਾੜੇ ਉਹ ਵੀ ਉੱਤੀ ਉੱਥੇ ਜਿੱਦਾਂ ਅਚਨ ਚੇਚੀ ਮਰ ਗਈ ਤੇ ਹੁਣ ਜਸਾਲ ਡੇਡ ਹੋ ਦੋਈ ਹੁਣ ਆ ਜਿਹੜੀ ਛੱਟ ਪੈ ਗਈ ਹੈ ਬਹੁਤ ਵੱਡੀ ਸਰਵੇ ਹੈ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾ ਨਹੀਂ ਨਾ ਅਸੀਂ ਨੂੰ ਕੋਈ ਹੌਸਲਾ ਦੇਣ ਜੁਗੇ ਕਿ ਕਦੇ ਆਸਰੇ ਨੂੰ ਹੌਸਲਾ ਦੇਗੀ ਬਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਜਾਂ ਸਿੰਧ ਸਰਕਾਰ ਨੂੰ ਤੇ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਹਾਂ ਹੱਥ ਜੋੜ ਕੇ ਵੀ ਕੋਈ ਇਹ ਪ੍ਰਵਾਦ ਦੀ ਮਦਦ ਕੀਤੀ ਜਾਵੇ ਇਹ ਆਰਥਿਕ ਪੱਖੋਂ ਬਹੁਤ ਗਰੀਬ ਪਰਵਾਰਿਆ ਜਿਹੜੀ ਇੱਕ ਗੱਲਾ ਪੜੀ ਹੈ ਇੱਕ ਕਿਲੇ ਜਿ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ ਤੇ ਪਤਾ ਨਹੀਂ ਇੱਕ ਇਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੀ ਹਾਂਜੀ ਹਾਂਜੀ ਕਰਜ਼ਾ ਚੁੱਕ ਕੇ ਕੋਈ ਰਿਸ਼ਤੇਦਾਰੋਂ ਫੜ-ਫੁੜ ਕੇ ਸਾਰੇ ਮਦਦ ਕੀਤੀ ਥੋੜੀ ਬੋਤੀ ਜਨੀ ਨਹੀਂ ਕਰਨ ਯੋਗ ਸੀ ਤੇ ਉਹ ਇੱਕ ਸਾਲ ਹੋਇਆ ਬਾਹਰ ਗਏ ਨੂੰ ਚਾਲ ਵੀ ਨਹੀਂ ਹੋਇਆ ਜੇ ਤੇ ਆ ਇਹ 31 ਤਰੀਕ ਨੂੰ ਸਵੇਰੇ 7 7:08 ਵਜੇ 8:10 ਵਜੇ ਫੋਨ ਆ ਗਿਆ ਉਹਦੀ ਡੈਥ ਹੋ ਗਈ ਆ ਤੇ ਉਦੋਂ ਦੇ ਰੋ ਰੋ ਕੇ ਕਲਾ ਬੁਰਾ ਹਾਲ ਹੋਇਆ ਪਰਵਾਰ ਦਾ ਸਾਰੇ ਦਾ ਕੋਈ ਕਹਿਣੋ ਹੀ ਗੱਲ ਨਹੀਂ ਹੋਰ ਕੋਈ ਲਫ਼ਜ਼ ਸਾਡੇ ਕੋਲ ਨਹੀਂ ਹੈਗਾ ਜਿਹੜਾ ਅਸੀਂ ਤੇ ਸਰਕਾਰਾਂ ਕੋਈ ਬੇਨਤੀਆਂ ਕਰਦਾ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਥਾ ਕੋਈ ਮਦਦ ਕਰੇ ਤੇ ਉਹ ਉਦਾਸ ਇੱਥੇ ਡੈੱਡ ਬੱਡੀਆਂ ਜੇ ਉਹ